मैम आपके अस्टि के कम से कम परिवार के साथ दुख तो साझा मिल मिल करना हमारा फर्ज बनता है चाहे चीफ मिनिस्टर साहब अस घूम रहे होंगे बट आज वैसे भी कोड ऑफ कंडक्ट लगा हुआ आज लोग आप मालिक है और ये आपके ऊपर इतना ये जुम्मेवारी भी बनती है अभी परिवार के दुख के साथ आप दुख साझा करें उनको आश्वासन दें आज जिस हालात में इनकी बुढ़ी माता बैठी हैं इनके ਵਹਿ ਬੈਠੇ ਇਨਕੀ ਬੱਚੀਆਂ ਜੋ ਹੈ ਤੇ ਇਸ ਲਈ ਮੇਰੇ ਕਾ ਇਹ ਸਭ ਮੇਰਾ ਇਹ ਸਭ ਸੇ ਬੜਾ ਗਿਲ ਹੈ ਇਸ ਬਾਤ ਕਾ ਦੂਸਰਾ ਇਸ ਪਰਿਵਾਰ ਕੇ ਆ ਬੈਠ ਕੇ ਇਨਕੀ ਸੰਤਾਨਾ ਅਰ ਇਨਕੀ ਗਰੋਨਾ ਸਭ ਇਹਨਾਂ ਦਾ ਤੁਸੀਂ ਕਰ ਸਕਦੇ ਆ ਸਭ ਤੋਂ ਵੱਡੀ ਇਹਨਾਂ ਦੀ ਮੰਗ ਹੈ ਵੀ ਹਥਿਆਰੇ ਹਥਿਆਰੇ ਪਕੜੇ ਜਾਣ ਬਿਲਕੁਲ ਸਰ ਬਿਲਕੁਲ ਉਹਦੇ ਚ ਸਾਡੀ ਮੰਗ ਹੈ ਕਿ ਕੱਲਿਆ ਹਥਿਆਰੇ ਨਹੀਂ ਹਥਿਆਰੇ ਦੇ ਪਿੱਛੇ ਜਿਹੜੇ ਸਾਜ਼ਿਸ਼ ਕਰਦਾ ਹੈ ਸਭ ਸੇ ਟਾਰਗੇਟਡ ਕਿ ਨਹੀਂ ਇਸ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ ਜ ਸਾਬ ਨਾ ਹੀ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ ਨਾ ਹੀ ਕੋ ਲੜਣਾ ਦੇਣਾ ਸੀਗਾ ਕੋਈ ਆ ਐਨਮੀ ਕੋਈ ਉੱਤੋਂ ਆ ਕੇ ਦੁਕਾਨ 'ਚ ਬੈਠੇ ਨੂੰ ਮਾਰ ਕੇ ਤੁਰ ਗਿਆ ਇਹਦੇ ਪਿੱਛੇ ਸਾਜ਼ਿਸ਼ ਕਰਤਾ ਕਿਹੜੇ ਆ ਵੈਦਰ ਸਾਡੇ ਜਿਹੜੇ ਪੜੋਸੀ ਮੁਲਕ ਵਾਲੇ ਉਹ ਕਰ ਰਹੇ ਛੇਦਾਨੀ ਜਾਂ ਇੱਥੇ ਜਿਹੜੇ ਭੇਡੀਆਂ ਤੁਰੇ ਫਿਰਦੇ ਆ ਲੀਡਰ ਬਣਾ ਲੀਡਰਾਂ ਦੇ ਰੂਪ ਦੇ ਅੰਦਰ ਪੰਜਾਬ ਦਾ ਵੀ ਇੱਕ ਬੜੀ ਬਦਕਿਸਮਤੀ ਹੈ ਵੀ ਹਮੇਸ਼ਾ ਇੱਥੇ ਕੋਈ ਨਾ ਕੋਈ ਇਸ ਕਿਸਮ ਦੇ ਅੱਕ ਲਾਉਣ ਵਾਸਤੇ ਪੋਲਰਾਈਜੇਸ਼ਨ ਵਾਸਤੇ ਕੋਈ ਨਾ ਕੋਈ ਕੋਸ਼ਿਸ਼ ਕਰ ਦਿੰਦਾ ਸਾਡੀ ਬੇਨਤੀ ਆ ਦੂਜੇ ਇਸ ਪਰਿਵਾਰ ਦੇ ਬੱਚਿਆਂ ਦਾ ਇਹਨਾਂ ਦੀ ਗੱਲਬਾਤ ਸੁਣ ਕੇ ਆ ਮੈਡਮ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਭ ਐਮਨੈਮਿਟੀ ਮੈਂ ਮਾਪ इनसे बात करके इनको भरोसा दिलाओ ताकि ਲੋਕੋ ਕੀ ਪਰੇਸ਼ਾਨੀ ਖਤਮ ਹੋਰ इनके ਦਿਲ ਕੇ ਦਿਮਾਗ ਕੇ ਉਪਰ ਜੋ ਬੋਝ ਹੈ ਉਹ ਕਮ ਹੋ ਵੀ इनके ਬੱਚਾ ਆਗਾ ਕੇ ਲਈ ਸਰਕਾਰ ਕਿਆ ਮਦਦ ਕਰ ਸਕਤੀ ਹੈ ਕੈਸੇ ਇਨਕੇ ਪਰਿਵਾਰ ਕੀ ਜੋ ਮੰਗੇ ਹੈ ਕਿ ਮਾਤਾ ਜੀ ਕੁਝ ਹੋਰ ਵੀ ਕੋਈ ਥੋੜੇ ਮੰਚਿਆ ਤੂੰ ਤੁਸੀਂ ਦਸੋ ਮੈਂ ਮੈਂ ਇੱਥੇ ਤੁਹਾਡੇ ਕੋਲ ਕੋਈ ਰਾਜਨੀਤੀ ਕਰਨੀ ਹੈ ਨਾ ਮੈਂ ਇੱਥੇ ਕੋਈ ਹੋਰ ਕਿਸੇ ਹੈ ਥੋੜੀ ਮੰਗ ਥੋੜੇ ਨਾਲ ਖੜਾ ਸਾਰਾ ਪੰਜਾਬ ਕੱਲੀ ਬੀਜੇਪੀ ਨਹੀਂ ਸਾਰੇ ਲੋਕ ਖੜੇ ਪੰਜਾਬੀਏ ਤੁਹਾਡੇ ਨਾਲ ਖੜੇ ਹੈ ਪਰ ਤੱਕਾ ਨਹੀਂ ਹੁੰਦੇ ਅੱਜ ਇਸ ਕਰਕੇ ਪਰਿਵਾਰ ਪਰਿਵਾਰ ਜੋ ਮੰਗ ਕਰਦੀ ਕੋਈ ਦੇਖੋ ਕੋਈ ਦੇਖੋ ਦੋ ਬੇਟੀਆਂ ਹਾਂਜੀ ਮੈਂ ਖਾਲੀ

ਸਾਰਾ ਸ਼ਹਿਰ ਨਗਰ ਇਕੱਠਾ ਹੋ ਕੇ ਇਹਨਾਂ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਇੱਥੇ ਆਏ ਹੈ ਕਿਉਂਕਿ ਵਿਕਾਸ ਪੁੜਨੀ ਮੋੜਿਆ ਨਹੀਂ ਜਾ ਸਕਦਾ ਕੋਈ ਵੀ ਵਾਪਸ ਨਹੀਂ ਲੈ ਕੇ ਆ ਸਕਦਾ ਕਿਸੇ ਬੰਦੇ ਕੋਲ ਇਨੀ ਸ਼ਕਤ ਹੈ ਪਰ ਜਿਵੇਂ ਆਪਣੇ ਆਖਦੇ ਹੈ ਵੀ ਦੁੱਖ ਵੰਡਿਆ ਨਾਲ ਘਟਦਾ ਹੈ ਅੱਜ ਥੋੜੇ ਦੁੱਖ ਦੇ ਵਿੱਚ ਸਾਰੇ ਸਾਂਝੇ ਹੈ ਥੋੜੇ ਇਸ ਦਰਦ ਨੂੰ ਸਭ ਸਮਝਦੇ ਹੈ ਪਰ ਉੱਥੇ ਹੀ ਆ ਵੀ ਦੇਖਣ ਵਾਲੀ ਗੱਲ ਹੈ ਵੀ ਜਦੋਂ ਜਦੋਂ ਇਸ ਕਿਸਮ ਦੀ ਸ਼ਖਸੀਅਤ ਵਿਕਾਸ ਬੱਗਾ ਜੀ ਜੈ ਜੈ ਸੋਚ ਦੇ ਪ੍ਰਤੀਕ ਸੀਗੇ ਜਿਸ ਆਸਥਾ ਦੇ ਪ੍ਰਤੀਕ ਸੀ ਜਿਸ ਆਸਥਾ ਨੂੰ ਲੈ ਕੇ ਅਜ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਮੈਂ ਬੜਾ ਸੋਚ ਸਮਝ ਕੇ ਆ ਵਰਡ ਇਸਤੇਮਾਲ ਕਰ ਰਿਹਾ ਸ਼ਬਦ ਜਿਹੜਾ ਇਸਤੇਮਾਲ ਕਰ ਰਿਹਾ ਨਿਸ਼ਾਨਾ ਬਣਾਇਆ ਗਿਆ ਆ ਕੋਈ ਤੁਰੇ ਜਾਂਦੇ ਨੇ ਕਿਸੇ ਨੇ ਕੋਈ ਚੋਰ ਉੱਚਕਾ ਜਾਂ ਖੋਦ ਚੱਲ ਕੇ ਕਤਲ ਨਹੀਂ ਹੋਇਆ ਉਹਨਾਂ ਦੀ ਆਸਥਾ ਇਹ ਆ ਜਿਹੜਾ ਸਮਾਂ ਟਾਈਮਿੰਗ ਜਿਸ ਸਮੇਂ ਦੇ ਅੰਦਰ ਹੋਇਆ ਆ ਮੈਂ ਸਮਝਦਾ ਇੱਕ ਵਾਰੀ ਫੇਰ ਤੋਂ ਪੰਜਾਬ ਦੀ ਜਿਹੜੀ ਉਹ ਫੌਟਲਾਈਨ ਹੈ ਜਿਹੜੇ ਬਾਰ-ਬਾਰ ਪੰਜਾਬ ਦੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਵਾਸਤੇ ਕੋਈ ਨਾ ਕੋਈ ਜਾਂ ਮੁਕਾਮ ਖੜਾ ਹੁੰਦਾ ਹੈ ਇੱਕ ਵਾਰ ਫੇਰ ਤੋਂ ਸਾਡੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਬੜੇ ਸਿੰਪਲ ਜੇ ਜਟਕੂ ਭਾਸ਼ਾ ਦੇ ਅੰਦਰ ਪਿੰਡਾਂ ਦੇ ਸੱਥਾਂ ਜੇ ਬੈਠ ਕੇ ਜਿਹੜਾ ਨਹੀਂ ਕੋਈ ਮੇਰੇ ਵਰਗਾ ਅਨਪੜ੍ਹ ਬਠਾ ਸਾਥੀ ਉਹ ਵੀ ਸਮਝਦਾ ਹੈ ਵੀ ਆਇ ਇੱਕ ਟਾਰਗੇਟਡ ਕਿਲਿੰਗ ਹੈ ਇੱਕ ਮਕਸਦ ਦੇ ਨਾਲ ਅੱਜ ਵਿਕਾਸਜੀ ਦੀ ਆ ਕੁਰਬਾਨੀ ਲਈ ਗਈ ਹੈ ਉਹ ਮਕਸਦ ਹੈ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਕਰਨ ਵਾਸਤੇ ਲੋਕਾਂ ਨੂੰ ਨੁਕਸਾਨ ਵਾਸਤੇ ਪੰਜਾਬ ਦੀ ਅਮਨ ਚਾ ਅਮਨ ਭਾਈਚਾਰਕ ਸਾਂਝ ਅਮਨ ਸ਼ਾਂਤੀ ਨੂੰ ਉਹਦੇ ਉੱਤੇ ਫੇਰ ਉਹਦਾ ਇਮਤਿਹਾਨ ਲੈਣ ਵਾਸਤੇ ਆ ਇੱਕ ਬਹੁਤ ਹੀ ਵੱੋਝਾ ਛੜੇ ਅੰਤਰ ਹੈ ਇਸ ਛੜਿਆੰਤਰ ਆ ਕੋਈ ਪਹਿਲਾ ਨਹੀਂ ਆ ਕੋਈ ਆਖਰੀ ਨਹੀਂ ਸਕਦਾ ਗਗਨੇਸ਼ਾ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਜਿੰਨੇ ਵਾਰ-ਵਾਰ ਘਟਨਾਵਾਂ ਕਟਣ ਗਈਆਂ ਹੁਣ ਵੀ ਕੱਟੀ ਹੈ ਪਰ ਚਿੰਤਾ ਦਾ ਵਿਸ਼ਾ ਇਹ ਵੀ ਜਿਹੜੀ ਪਾਵਨ ਧਰਤੀ ਤੇ ਆਪਾਂ ਖੜੇ ਆ ਜਿਸ ਪਾਵਨ ਸਮੇਂ ਤੇ ਆਪਾਂ ਖੜੇ ਆ ਜਦੋਂ ਖਾਲਸਾ ਦੀ ਸਰਜਣਾ ਦੀ ਅੱਜ ਤੱਕ ਲੋਕ ਜਸ਼ਨ ਮਨਾ ਰਹੇ ਆ ਉਹਦੇ ਵਿੱਚ ਇਸ ਕਿਸਮ ਦਾ ਹਾਦਸਾ ਵਾਪਰਨਾ ਇਸ ਧਰਤੀ ਦੇ ਵਾਪਰਨਾ ਉਹ ਮੈਂ ਸਮਝਦਾ ਵੀ ਅੱਜ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਕਟੋ-ਕਟ ਘੱਟ ਹੈ ਤੈ ਕਿ ਦਰਦ ਨਾ ਆਇਓ ਐਡਮਿਨਿਸਟ੍ਰੇਸ਼ਨ ਚੋਡੋ ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦਾ ਅੱਜ ਉਹਨਾਂ ਦੀ ਨਹੀਂ ਜਵਾਬ ਦੇਈ ਬੰਡੀ ਸੀ ਉਤੋਂ ਫੋਨ ਕਰਕੇ ਪੁੱਛਣ ਦੇ ਜੇ ਸਾਮਪੁਰੇ ਫਰਤੇ ਹੈ ਇੱਥੇ ਫੋਨ ਕਰਕੇ ਕਹਿ ਦਿੰਦੇ ਡੀਸੀ ਨੂੰ ਜਾਂ ਐਚਡੀਆਈਜੀ ਨੂੰ ਐਸਐਸਪੀ ਨੂੰ ਵੀ ਜਾ ਕੇ ਪਰਿਵਾਰ ਦਾ ਪਤਾ ਲਓ ਮੇਰੇ ਕਨੇ ਉਹਨਾਂ ਦਾ ਦੁੱਖ ਸਾਂਝਾ ਕਰਕੇ ਆਓ ਉਹਨਾਂ ਨੂੰ ਸੰਤੋਪਨਾ ਦਿਓ ਵੀ ਸਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ ਪਰ ਆ ਪਹਿਲੀ ਘਟਨਾ ਨਹੀਂ ਮੈਂ ਹੁਣੇ ਰਸਤੇ 'ਚ ਆ ਰਿਹਾ ਸੀਗਾ ਮੈਂ ਅਜੇ ਵੀਰ ਹੋਰਾਂ ਨੂੰ ਪੁੱਛ ਰਿਹਾ ਸੀਗਾ ਇਹਨਾਂ ਨੂੰ ਦੱਸਿਆ ਜੀ ਆ ਕੋਈ ਪਹਿਲੀ ਵਾਰੀ ਐ ਜੀ ਘਟਨਾ ਨਹੀਂ ਇਸ ਇਲਾਕੇ ਦੇ ਅੰਦਰ ਇੱਥੇ 22 ਦੇ 2022 ਦੇ ਅੰਦਰ ਥਾਣੇ ਦੇ ਅੰਦਰ ਕਲਮਾ ਥਾਣੇ ਦੇ ਅੰਦਰ ਕਲਮਾ ਚੌਂਕੀ ਦੇ ਅੰਦਰ ਬੰਬ ਬਲਾਸ ਹੋਇਆ ਮੈਂ ਪੁੱਛਣਾ ਚਾਹੁੰਗਾ ਇਸ ਐਡਮਿਨਿਸਟ੍ਰੇਸ਼ਨ ਨੂੰ ਜੋ ਦਾ ਕੋਈ ਪਤਾ ਲੱਗਿਆ ਕੌਣ ਲੋਕ ਸੀਗੇ ਜਿਨ੍ਹਾਂ ਨੇ ਉੱਥੇ ਆ ਕੇ ਬੰਬ ਲਾਸਟ ਕੀਤਾ ਸਰ ਕਿਸੇ ਦੇ ਘਰੇ ਕੋਈ ਪਟਾਕਾ ਤਾਂ ਨਹੀਂ ਬੰਬ ਦੀ ਗੱਲ ਕਰੀ ਜਾਂਦੇ ਆ ਇੱਥੇ ਪਾਕਿਸਤਾਨ ਦੇ ਝੰਡੇ ਮਿਲੇ ਪਾਕਿਸਤਾਨ ਦੇ ਬੈਲੂਨਸ ਮਿਲੇ ਸੰਦੋਏ ਪਿੰਡ ਦੇ ਅੰਦਰ ਉਹਨਾਂ ਦਾ ਕੋਈ ਹੈ ਕੋਈ ਪਤਾ ਲੱਗਿਆ ਅੱਜ ਕਿਸੇ ਨੇ ਉਹਦੀ ਜਾਂਚ ਪੜਤਾਲ ਕੀਤੀ ਪਰ ਮੈਂ ਇਸ ਤੋਂ ਵੀ ਅੱਗੇ ਜਾ ਕੇ ਗੱਲ ਕਰੂੰਗਾ ਸ਼ਰਮਾ ਜੀ ਆ ਵੀ ਝੰਡਾ ਮਿਲ ਗਿਆ ਪਾਕਿਸਤਾਨ ਦਾ ਇੱਕ ਸ਼ਬਦ ਹੁੰਦਾ ਹੈ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਰੈੱਡ ਹੈਰਿੰਗ ਲਟਕਾਤੀ ਵਿਆਪਿਆ ਵਲੋਗ ਕਹਿ ਦੇਣਗੇ ਕਿ ਪਾਕਿਸਤਾਨ ਵਾਲਿਆਂ ਦਾ ਹੱਥ ਹੈ ਕਿਉਂਕਿ ਪਾਕਿਸਤਾਨ ਦੀ ਜਿਹੜੀ ਨੀਤ ਹੈ ਹਮੇਸ਼ਾ ਹੀ ਪੰਜਾਬ ਨੂੰ ਡੀਸਟੈਬਿਲਾਇਜ਼ ਕਰਨ ਦੀ ਰਹੀ ਹੈ ਪਰ ਪੰਜਾਬ ਦੇ ਅੰਦਰ ਵੀ ਕੋਈ ਸਾਰੇ ਇੱਥੇ ਸਾਦ ਨਹੀਂ ਬੈਠੇ ਪੰਜਾਬ ਦੇ ਅੰਦਰ ਵੀ ਚਿੱਟੀ ਪਾ ਗਿਆ ਚਿੱਟੇ ਕੱਪੜੇ ਵੇਲ ਨਾਲ ਪਾਣ ਦੇ ਨਾਲ ਮਨ ਸਫੇਦ ਨਹੀਂ ਹੁੰਦੇ ਸਾਹਿਬ ਇੱਥੇ ਜਿਹੜੀ ਆ ਦੋ ਫਾਟ ਜਿਹੜੀ ਫੌਟ ਲਾਈਨ ਦੀ ਮੈਂ ਗੱਲ ਕਰ ਰਿਹਾ ਇਹਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਾਰ-ਬਾਰ ਕੀਤੀ ਜਾਂਦੀ ਹੈ ਮਹਾਰਾਨ ਵੀ ਇਹਨੇ ਕੱਟ ਦੇ ਵਿੱਚ ਆ ਕੇ ਨੁਕਸਾਨ ਦੀ ਕੋਸ਼ਿਸ਼ ਕੋਈ ਕਰੇ ਸਾਹਿਬ ਆ ਬਹੁਤ ਹੀ ਸ਼ਰਮਿੰਦਾ ਬਹੁਤ ਹੀ ਸ਼ਰਮਨਾਕ ਮੁਕਾਮ ਹੈ ਮੈਂ ਤੁਹਾਡੀ ਸਾਰਿਆਂ ਦੀ ਦਾਤ ਦੇਣਾ ਆਹ ਇਮਤਿਹਾਨ ਕੱਲਾ ਅੱਜ ਆ ਇੱਕ ਇਮਤਿਹਾਨ ਨਹੀਂ ਬਾਰ-ਬਾਰ ਇਮਤਿਹਾਨ ਆਣਗੇ ਆ ਤੁਹਾਨੂੰ ਟੈਸਟ ਕੀਤਾ ਜਾ ਰਿਹਾ ਵੀ ਕਿੱਥੇ ਜਾ ਕੇ ਪੰਜਾਬ ਵਾਲਿਆਂ ਦਾ ਇੱਥੇ ਜਿਗਰਾ ਜਾ ਕੇ ਭਾਈਚਾਰਕ ਸਾਂਝ ਕਿੱਥੇ ਟੁੱਟਦੀ ਹੈ ਤੁਸੀਂ ਮਜ਼ਬੂਤ ਰਹਿਣਾ ਸਾਥਿਓ ਇੱਕਾਈ ਸਭ ਤੋਂ ਵੱਡੀ ਗੱਲ ਹੈ ਸਭ ਇੱਥੇ ਕੋਈ ਪਾਰਟੀਬਾਜ਼ੀ ਨਹੀਂ ਇੱਥੇ ਹਰੇਕ ਪਾਰਟੀ ਦੇ ਲੋਕ ਖੜੇ ਹੈ ਚਾਹੇ ਸਰਕਾਰ ਕਿਸੇ ਦੀ ਵੀ ਉਹਨਾਂ ਦੇ ਲੋਕ ਵੀ ਸ਼ਰਮਿੰਦਾ ਮਹਿਸੂਸ ਕਰ ਰਹੇ ਆ ਪੜੇ ਵੀ ਆ ਕਰ ਕੀ ਰਿਹਾ ਸਾਡੇ ਵਾਲੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਪਿੱਛੇ ਸਾਰਿਆਂ ਦੀ ਸਹਿ ਅੱਜ ਸਾਨੂੰ ਬੁਤੀ ਹੈ ਕਿਉਂਕਿ ਅੱਜ ਜੇ ਇਹਨਾਂ ਦੇ ਪਰਿਵਾਰ 'ਚ ਵਾਪਰਿਆ ਕੱਲ ਕਿਸੇ ਹੋਰ ਦੇ ਵੀ ਵਾਪਰ ਸਕਦਾ ਸਾਥੀ ਐ ਨਹੀਂ ਵੀ ਕੋਈ ਇੱਕ ਦਾ ਕਿਸੇ ਦੀ ਸ਼ੰਭੂ ਡੈਥ ਤੋਂ ਹੁੰਦੀ ਹੈ ਜਾ ਕੇ ਉਹਦੇ ਚ ਪੰਜਾਬ ਖੜਾ ਹੋ ਜਾਂਦਾ ਪੰਜਾਬ ਹਰੇਕ ਆਪਣੇ ਬੱਚੇ ਦੇ ਉੱਤੇ ਪਹਿਰਾ ਦੇਣ ਵਾਸਤੇ ਸક્ષਮ ਹੈ ਹਰੇਕ ਬੱਚੇ ਦੀ ਜਾਨ ਉਸੇ ਤਰ੍ਹਾਂ ਹੀ ਉਹਨਾਂ ਦੇ ਪਰਿਵਾਰ ਨੂੰ ਪੁੱਛੋ ਆ ਬੱਚੇ ਨੂੰ ਦੇਖੋ ਵਿਚਾਰੀ ਬੱਚੇ ਨੂੰ ਜਿਹਦਾ ਪਤਾ ਹੀ ਨਹੀਂ ਤੇ ਇਹਦੇ ਪਿਤਾ ਦਾ ਹੋਇਆ ਕੀ ਹੈ ਉਹਨਾਂ ਦੇ ਦੁੱਖ ਨੂੰ ਕੌਣ ਸਮਝੂਗਾ ਸਭ ਪੰਜਾਬ ਸਮਝਦੇ ਪੰਜਾਬ ਦਾ ਜਿਹੜੇ ਖਾਲਸਾ ਦੀ ਸਿਰਜਣਾ ਕੀਤੀ ਸੀ ਇਸ ਕਰਕੇ ਵੀ ਜ਼ਬਰ ਤੇ ਧੱਕੇ ਦੇ ਖਿਲਾਫ ਅੱਜ ਜ਼ਬਰ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਰਕਾਰ ਸੁੱਤੀ ਪਈ ਹੈ ਇਸ ਸਰਕਾਰ ਨੂੰ ਸਭ ਤੋਂ ਪਹਿਲਾਂ ਬੇਨਤੀ ਮੈਂ ਮਾਤਾ ਜੀ ਤੁਹਾਨੂੰ ਇੱਕ ਦਾ ਕਹਿਣਾ ਚਾਹਨਾ ਜਿੱਥੇ ਸਾਰਾ ਇਲਾਕਾ ਤੁਹਾਡੇ ਨਾਲ ਖੜਾ ਹੈ ਸਾਰਾ ਪੰਜਾਬ ਤੁਹਾਡੇ ਨਾਲ ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਨਾ ਕਿ ਇਕੱਲੇ ਬੀਜੇਪੀ ਦੇ ਤੌਰ ਤੇ ਪੰਜਾਬੀ ਹੋਣ ਦੇ ਨਾਤੇ ਕਹਿਣਾ ਚਾਹਨਾ ਵੀ ਜਿਹੜਾ ਵੀ ਸੱਚੇ ਦਿਲੋਂ ਪੰਜਾਬੀ ਹੈ ਕਿਸੇ ਧਰਮ ਨਾਲ ਸੰਬੰਧ ਰੱਖਦਾ ਹੈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ ਉਹ ਅੱਜ ਤੁਹਾਡੇ ਦੁੱਖ ਤੇ ਨਾਲ ਤੁਹਾਡਾ ਸਾਂਝ ਹੈ ਤੇ ਤੁਹਾਡੇ ਹੱਕ ਵਾਸਤੇ ਨਿਆਂ ਦੀ ਜਿਹੜੀ ਮੰਗ ਹੈ ਸਭ ਸਾਡੀ ਮੰਗ ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜੇ ਕਾਤਲ ਐ ਪਕੜੇ ਜਾਣ ਮੈਂ ਇੱਕ ਕਦਮ ਅੱਗੇ ਜਾ ਕੇ ਗੱਲ ਕਰੂੰਗਾ ਸਾਡਾ ਉਹ ਤਾਂ ਕੋਈ ਨੋ ਕੋਈ ਅੱਜ ਕੱਲ ਪੰਜਾਬ ਦਾ ਹਾਲਾਤ ਇੰਨੇ ਮਾੜੇ ਐ 50000 ਰੁਪਏ 'ਚ ਕੋਈ ਨੋ ਕੋਈ ਕਤਲ ਕਰਨ ਵਾਲਾ ਮਿਲ ਜੂਗਾ ਸਾਹਿਬ ਇੱਥੇ ਆ ਨਸ਼ੇ ਦਾ ਜਿਹੜਾ ਪ੍ਰਕੋਪ ਐ ਇਕੱਲੇ ਕਰਨੀ ਜਾੜੇ ਉਹਨਾਂ ਲੋਕਾਂ ਨੂੰ ਅੱਜ ਨਸ਼ੇ ਦੇ ਬਸ ਇੰਨਾ ਕਰਤਾ ਕਿਸੇ ਨੂੰ 50000 ਲੱਖ ਰੁਪਏ ਦੇ ਕੇ ਭੇਜ ਦਿਓ ਜਾਂ ਵੀ ਉਹ ਵਿਕਾਸ ਤੁਰੇ ਫਿਰਦਾ ਜਾਂ ਸੁਨੀਲ ਤੁਰੇ ਫਿਰਦਾ ਠੋਕ ਦੇ ਉਹ ਧੋਖ ਵੀ ਦੇਣਗੇ ਮਸਲਾ ਉਸ ਗੁੰਡੇ ਦਾ ਉਸ ਹਥਿਆਰੇ ਦਾ ਨਹੀਂ ਮਸਲਾ ਹੈ ਇਹਦੇ ਪਿੱਛੇ ਕੌਣ ਹੈ ਉਹਦੇ ਪਿੱਛੇ ਕੌਣ ਹੈ ਸਾਜ਼ਿਸ਼ ਕਰਤਾ ਕੌਣ ਹੈ ਕਿਹਨੇ ਆ ਕੋਜੀ ਚਾਲ ਘੜੀ ਹੈ ਕਿਹਨੇ ਉਹ ਬੰਦਾ ਅੱਜ ਇੱਥੇ ਇਸ ਪਾਵਨ ਧਰਤੀ ਦੇ ਉੱਤੇ ਆ ਕੇ ਨਿਗਾਹ ਕਰਕੇ ਵੀ ਇੱਥੇ ਜਿਹੜੀ ਭਾਈਚਾਰਕ ਸਾਂਝ ਹੈ ਪੰਜਾਬ ਆਪਣੇ ਆਪ ਚ ਇੱਕ ਕ੍ਰੈਡਲ ਆਫ ਇੱਕ ਇੱਥੇ ਭਾਈਚਾਰਕ ਸਾਂਝ ਦਾ ਜਿੰਦੀ ਜਾਗਦੀ ਮਿਸਾਲ ਹੈ ਪੰਜਾਬ ਆਪਣੇ ਆਪ 'ਚ ਕਿਹਾ ਤਾਂ ਭਵੰਤਰਤੀ ਹੈ ਸਭ ਗੁਰੂ ਮਹਾਰਾਜ ਦੇ ਇਥੇ ਚਰਨ ਚੋਂ ਧਰਤੀ ਹੈ ਇੱਥੇ ਖਾਲਸਾ ਅੱਜ ਜਿਹੜਾ ਕਾਰ ਹੋ ਰਹੀ ਹੈ ਉੱਥੇ ਇਸ ਕਿਸਮ ਦੀ ਸੋਚ ਦਾ ਵਾਪਰਨਾ ਮੈਂ ਸਮਝਦਾ ਇਹ ਸਰਕਾਰ ਛੱਡ ਕਿਤੇ ਵੀ ਬੈਠੀ ਸਰਕਾਰ ਦੇ ਕੰਨਾ ਖੋਲਣ ਦੇ ਅੱਖ ਖੋਲਣ ਵਾਸਤੇ ਕਾਫੀ ਸੀ ਪਰ ਮੈਨੂੰ ਇਸ ਗੱਲ ਦੀ ਮੈਂ ਸ਼ਰਮਿੰਦਾ ਮਹਿਸੂਸ ਕਰ ਰਿਹਾ ਕਿ ਅੱਜ ਤਾਈਂ ਕਿਸੇ ਨੇ ਆ ਕੇ ਵਾਹ ਨਹੀਂ ਲਈ ਇੰਨਾ ਸਮਾਂ ਹੋ ਗਿਆ ਅੱਜ ਤਾਈਂ ਬੈਠੇ ਐ ਇੱਥੇ ਆ ਕੇ ਮੇਰੀ ਇਸ ਐਡਮਿਨਿਸਟ੍ਰੇਸ਼ਨ ਨੂੰ ਮੈਂ ਕੋਈ ਚੇਤਾਵਨੀਆਂ ਦੇਣ ਤੇ ਜਿਆਦਾ ਯਕੀਨ ਨਹੀਂ ਕਰਦਾ ਸਾਹਿਬ ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਲੋਕ ਇੱਥੇ ਬੈਠੇ ਐ ਉਹ ਆਪਣੀ ਗੱਲ ਦੇ ਪੱਕੇ ਐ ਮੈਂ ਇਸ ਐਡਮਿਨਿਸਟ੍ਰੇਸ਼ਨ ਨੂੰ ਇਨੀ ਬੇਨਤੀ ਕਰੂੰਗਾ ਆ ਕੇ ਇਸ ਪਰਿਵਾਰ ਦੀ ਗੱਲ ਸੁਣ ਕੇ ਇਹਨਾਂ ਦੇ ਜਿਹੜੀਆਂ ਮੰਗਾਂ ਐ ਜਾਇਜ਼ ਇਹਨਾਂ ਦੀਆਂ ਮੰਗਾਂ ਐ ਇਸ ਤੋਂ ਜਾਇਜ਼ ਕੋਈ ਹੋ ਨਹੀਂ ਸਕਦਾ ਇਹਨਾਂ ਦੇ ਕਾਤਲਾਂ ਦਾ ਪਤਾ ਲੱਗੇ ਸਾਜ਼ਿਸ਼ ਕਰਤਾ ਦਾ ਪਤਾ ਲੱਗੇ ਇਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਆਪਣੇ ਪੈਰਾਂ ਤੇ ਸਰਕਾਰ ਕਰੂਗੀ ਇਹਨਾਂ ਦੀ ਧਰਮ ਪਤਨੀ ਬਗਾਜੀ ਦੀ ਜਿਨ੍ਹਾਂ ਨੇ ਆਪ ਨਰਸਿੰਗ ਦਾ ਕਰ ਰੱਖਿਆ ਇਹਨਾਂ ਦੇ ਅੱਗੇ ਦੋ ਜਿਹੜੀ ਬੱਚੀਆਂ ਇਹਨਾਂ ਦਾ ਪਾਲਣ ਪੋਸ਼ਣ ਪੜ੍ਹਾਈ ਦਾ ਕੌਣ ਸਮਾਜ ਸક્ષਮ ਹੈ ਪਰ ਸਰਕਾਰ ਦੀ ਜ਼ਿੰਮੇਵਾਰੀ ਹੈ ਸਾਡ ਸਰਕਾਰ ਨੂੰ ਆਪਣੇ ਜ਼ਿੰਮੇਵਾਰੀ ਨਿਭਾਣ ਦਾ ਕੰਮ ਆਪਣਾ ਹੈ ਆਪਾਂ ਸਾਰੇ ਇਸ ਮਕਸਦ ਵਾਸਤੇ ਇਕੱਠੇ ਆ ਤੇ ਚਾਹੇ ਕਿਸੇ ਇੱਕ ਸਾਥੀ ਨੂੰ ਮੈਂ ਕਹਾਂਗਾ ਜਾਣ ਦਿਓ ਕਿਸੇ ਨੇ ਜਾਣਨਾ ਕਿਸੇ ਦਾ ਟਰੱਕ ਹੈ ਕਿਸੇ ਦਾ ਆਪਰੇਸ਼ਨ ਹੋਣਾ ਹੋਣ ਦਿਓ ਪਰ ਅਸੀਂ ਸਮਾਜ ਦੇ ਨਾਲ ੱਟਕਾ ਨਹੀਂ ਹੋਣਦਿਆਂਗੇ ਸਾਬ ਜਦ ਤਾਈ ਐਡਮਿਨਿਸਟ੍ਰੇਸ਼ਨ ਇੱਥੇ ਆ ਕੇ ਨਹੀਂ ਗੱਲ ਕਰਕੇ ਪਰਿਵਾਰ ਦੇ ਦੁੱਖ ਸੁੱਖ ਦਾ ਕੋਈ ਆ ਕੇ ਇੱਥੇ ਪੱਕੀ ਗਾਰੰਟੀ ਨਹੀਂ ਕਰਦੀ ਸਾਬ ਉਦੋਂ ਤਾਈ ਆਤਾ ਇਸੇ ਤਰ੍ਹਾਂ ਹੀ ਬੈਠਾਂਗੇ ਸਾਬ ਕਿਸੇ ਦੀ ਅਗਰ ਕੋ ਆਪਰੇਸ਼ਨ ਹੈ ਜਾਣ ਦਿਓ ਸਾਬ ਮੇਰੀ ਬੇਨਤੀ ਹੱਥ ਕਰਕੇ ਸਾਈਡ 'ਚੋਂ ਕੱਢਣ ਦਿਓ ਕਿਨੂੰ ਕੋ ਬਾੜੀ ਕਾਲ ਹੋਈ ਖੜੀ ਹੈ ਕਰਵਾਣ ਦੇ ਆਪਰੇਸ਼ਨ ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੇ ਆਪਾਂ ਕਿਸੇ ਅਜੇ ਇੱਕ ਸ਼ਖਸਿਆ ਕੋਈ ਅਜੇ ਹੋਰ ਕੋਈ ਸ਼ਖਸ਼ ਆ ਕੇ ਅਜੇ ਮੌਕੇ 'ਚ ਗਮਗੀਨ ਮੌਕੇ ਦੇ ਅੰਦਰ ਪੜਕਾਣ ਦਾ ਕੋਈ ਇਸ ਕਿਸਮ ਦਾ ਬਿਆਨ ਛੱਡੇ ਜਾਂ ਕੋਈ ਇਸ ਹਰਕਤ ਕਰੇ ਆਪਾਂ ਅੱਖਾਂ ਮੀਟਣੀਆਂ ਆਪਾਂ ਪੰਜਾਬ ਦੇਖਣਾ ਸਰ ਪੰਜਾਬ ਦੇ ਅੰਦਰ ਉਹ ਅੱਗ ਨਹੀਂ ਲੱਗਣ ਦੇਣੀ ਆਪਾਂ ਇਹ ਲੋਕ ਤਾਂ ਵੋਟਾਂ ਵਾਸਤੇ ਕੁਝ ਵੀ ਕਰ ਜਾਣਗੇ ਪਰ ਆਪਣੇ ਬੱਚਿਆਂ ਨੇ ਇਹਨਾਂ ਦਾ ਪੁੱਖ ਹੈ ਜਿਹੜੀ ਬੱਚੀਆਂ ਇਹਨਾਂ ਦਾ ਪੁੱਖ ਤੇ ਆਪਾਂ ਆਪਾਂ ਨਿਗੇਬਾਨ ਆ ਸਰ ਇਸ ਕਰਕੇ ਮੇਰੀ ਬੇਨਤੀ ਹੈ ਭਾਈਚਾਰਕ ਸਾਂਝ ਦਾ ਪਿਛਾ ਰੱਖ ਕੇ ਉਹਦੇ ਬਾਅਦ ਕੋਈ ਗੱਲ ਕਰਨੀ ਆਪਾਂ ਉਸ ਸਾਂਝ ਨੂੰ ਬਣਾਈ ਰੱਖੀਏ ਪੰਜਾਬ ਦੀ ਜਿਹੜੀ ਪਛਾਣ ਆ ਉਹਨੂੰ ਬਣਾਈ ਰੱਖੀਏ ਪੰਜਾਬੀਆਂ ਦਾ ਭਾਈਚਾਰਕ ਸਾਂਝ ਏਕਤਾ ਬਣਾਈ ਰੱਖੀਏ ਇਹਦੇ ਕਰਕੇ ਅੱਜ ਬੈਠੇ ਆ ਪਰ ਮੈਂ ਜਦੋਂ ਤਾਈਂ ਇੱਥੋਂ ਨਹੀਂ ਉੱਠਦਾ ਸਾਹਿਬ ਚਾਹੇ ਸਾਰੇ ਜਾਣਦੇ ਰੋ ਮੈਂ ਇਕੱਲਾ ਹੀ ਬੈਠਾ ਇੱਥੇ ਮੈਂ ਕਾਫੀ ਹਜੱਤ ਐਡਮਿਨਿਸਟ੍ਰੇਸ਼ਨ ਆ ਕੇ ਪਰਿਵਾਰ ਦਾ ਦੁੱਖ